ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਪ ਸਾਰੇ ਠੀਕ ਹੋਵੋਗੇ। ਸਵਾਗਤ ਕਰਦੇ ਹਾਂ ਤੁਹਾਡਾ GuriVlogs 001 channel ਦੇ ਉੱਤੇ। ਤੇ ਅੱਜ ਤਰੀਕ ਹੈਗੀ ਹੈ 26 ਜੁਲਾਈ ਵਰਾ 2025। ਅੱਜ 3-4 ਦਿਨਾਂ ਬਾਅਦ ਆਪਾਂ ਦੁਬਾਰੇ ਵਲੌਗ ਦੀ 3-4 ਦਿਨਾਂ ਬਾਅਦ ਦੁਬਾਰੇ ਵਲੌਗ ਦਾ ਸ਼ੂਟ ਕਰ ਰਹੇ ਹਾਂ। ਕਾਰਨ ਇਹ ਸੀ ਵੀ ਇੱਕ ਤਾਂ ਬਿਜੀ ਬਹੁਤ ਜ਼ਿਆਦਾ ਸੀਗੇ, ਬੈਂਕ 'ਚੋਂ ਟਾਈਮ ਨਹੀਂ ਲੱਗਦਾ ਸੀਗਾ, ਤੇ ਕੁਛ ਐਂ ਸੀਗਾ ਵੀ ਬਸ ਘਰ ਦੇ ਕੰਮਾਂ ਕਾਰਾਂ 'ਚ ਯਾਰ ਜ਼ਿਆਦਾ ਬਿਜੀ ਸੀਗੇ, ਬੈਂਕ 'ਚ ਟਾਈਮ ਨਹੀਂ ਲੱਗਿਆ ਸਕਦਾ। ਤੇ ਅੱਜ ਸੈਟਰਡੇ ਦੀ ਛੁੱਟੀ ਹੋਣ ਕਰਕੇ ਪਹਿਲਾਂ ਘਰੇ ਹੀ ਸੀਗੇ, ਘਰ ਦੇ ਕੰਮ ਧੰਦੇ ਜੇ ਕਰਦੇ ਕਰਦੇ ਜ਼ਿਆਦਾ ਬਿਜੀ ਹੋ ਗਏ। ਹੁਣ ਸ਼ਾਮ ਦੇ ਮੈਨੂੰ ਲੱਗਦਾ ਵੱਜ ਗਏ 6:30 ਤੇ 6:30 ਵੀ 6 ਵਜੇ ਨੇ, ਤੇ ਤੁਹਾਡੇ ਨਾਲ ਕਰਦੇ ਹਾਂ ਵਲੋਗ ਸਾਂਝਾ। ਭਾਈ ਵੀ ਸਾਡੇ ਕੋਲ ਕੰਟੈਂਟ ਹੀ ਨਹੀਂ ਹੈਗਾ ਸੀ। ਹੁਣ ਕੰਟੈਂਟ, ਮੰਮੀ ਕਹਿੰਦੀ ਮੈਂ ਸਬਜ਼ੀ ਬਣਾਉਣੀ ਆ, ਕੰਟੈਂਟ ਤੇਰੇ ਕੋਲ ਕਿਉਂ ਨਹੀਂ ਹੈਗਾ? ਮੰਮੀ ਕਾਹਦੀ ਸਬਜ਼ੀ ਬਣਾਉਣੀ ਆ ਅੱਜ ਤੂੰ?
ਅੱਜ ਪੁੱਤ ਅੰਗਰੇਜ਼ ਵੈਸੇ।
ਮੰਮੀ ਕਹਿੰਦੀ ਮਿਰਗ ਵੈਸੇ ਬਣਾਉਣੀ ਆ, ਮਤਲਬ ਕਿ ਮਿਕਸ ਵੈਜ ਬਣਾਉਂਦੇ ਅੱਜ ਅਸੀਂ। ਮਿਕਸ ਵੈਜ ਬਣਾ ਰਹੇ ਹਾਂ। ਮੰਮੀ ਕਹਿੰਦੀ ਵੀ ਚੱਲ ਅੱਜ ਆਪਾਂ ਮਿਕਸ ਵੈਜ ਬਣਾ ਕੇ ਟਰਾਈ ਕਰਦੇ ਹਾਂ, ਕਿਉਂਕਿ ਮੋਸਟਲੀ ਜ਼ਿਆਦਾ ਘਰੇ ਨਹੀਂ ਬਣਾਈਦਾ ਹੁੰਦਾ ਇਹ। ਤੇ ਸਭ ਤੋਂ ਪਹਿਲਾਂ ਮੰਮੀ ਕਿਵੇਂ ਬਣਾਏਂਗੀ ਇਹ ਸਬਜ਼ੀ? ਮਾੜਾ ਜਿਹਾ ਪੰਜਾਬੀ 'ਚ ਆਪਣੀ ਰੈਸਪੀ ਦੱਸੀ, ਕਿਵੇਂ ਬਣਾਵਾਂਗੇ ਆਪਾਂ ਇਹ ਸਬਜ਼ੀ?
ਪੁੱਤ ਪਹਿਲਾਂ ਸਾਰੀ ਸਬਜ਼ੀ ਕੱਟੀ ਆ।
ਅੱਛਾ।
ਗਾਜਰਾਂ, ਮਟਰ,
ਹਾਂ,
ਪਹਾੜੀ ਮਿਰਚ, ਸ਼ਿਮਲਾ ਮਿਰਚ, ਭਿੰਡੀ, ਗੋਭੀ, ਪੇਠਾ।
ਸ਼ਿਮਲਾ ਮਿਰਚ, ਹਾਂ, ਹਾਂ। ਕਹਿਣ ਤੋਂ ਭਾਵ ਬਈ ਅਸੀਂ ਪੰਜ ਚਾਰ ਸਬਜ਼ੀਆਂ ਬਾਜ਼ਾਰੋਂ ਮੈਂ ਖਰੀਦ ਕੇ ਲਿਆਇਆ, ਮੇਰਾ 250, 450, 500 ਰੁਪਈਆ ਮੰਮੀ ਨੇ ਤਾਜ਼ਾ ਤਾਜ਼ਾ ਲਵਾਇਆ। ਫੇਰ ਮੰਮੀ ਉਦੋਂ ਬਾਅਦ
ਰਿਸ਼ਤੇਦਾਰ ਆਏ ਸੀ ਅੱਜ।
ਅੱਛਾ, ਰਿਸ਼ਤੇਦਾਰ ਆਏ ਸੀਗੇ ਤਾਂ ਕਰਕੇ।
ਰਿਸ਼ਤੇਦਾਰ ਆਏ ਸੀ ਅੱਜ, ਉਹਨਾਂ ਨੂੰ ਆਈ ਵਾਰੀ ਖਵਾਈਦਾ ਆ ਪਨੀਰ, ਮੈਂ ਕਿਹਾ ਅੱਜ ਇਹ ਸਬਜ਼ੀ ਖਵਾਈ ਦੀ।
ਠੀਕ ਆ, ਠੀਕ ਆ। ਕਹਿੰਦੇ ਬਈ ਆਈ ਵਾਰੀ ਅਸੀਂ ਪਨੀਰ ਖਵਾ ਦਿੰਦੇ ਹਾਂ ਰਿਸ਼ਤੇਦਾਰਾਂ ਨੂੰ, ਵੀ ਰਿਸ਼ਤੇਦਾਰ ਕਹਿਣਗੇ ਵੀ ਆਈ ਵਾਰ ਇੱਕੋ ਆਈਟਮ ਧਰ ਦਿੰਦੇ ਆ ਸਾਡੇ ਅੱਗੇ, ਹਨਾ। ਆਓ ਭਗਤ ਵੀ ਭਾਈ ਜ਼ਰੂਰੀ ਹੈ, ਹੈਂ। ਤੇ ਫਿਰ ਮੰਮੀ ਕਹਿੰਦੀ ਅੱਜ ਆਪਾਂ ਮਿਕਸ ਵੈਜ ਘਰੇ ਟਰਾਈ ਕਰਕੇ ਵੇਖਦੇ ਵੀ ਘਰੇ ਆਇਆ ਬਈ। ਮਾਤਾ ਨੇ ਬਣਾ ਦਿੱਤੀ ਸਬਜ਼ੀ। ਰੈਡੀ ਹੈ ਕੰਮ?
ਹਾਂ, ਰੈਡੀ ਪੁੱਤ। ਵੀਡੀਓ ਨਾ ਬਣਾਓ।
ਇੱਧਰ ਅਸੀਂ ਗੁੰਨ ਤਾ ਆਟਾ, ਦੋਵਾਂ ਜਣਿਆਂ ਰਲ ਕੇ ਬਣਾ ਕੇ ਗੱਲਬਾਤ ਆ। ਉਦੋਂ ਬਾਅਦ ਬਣਾ ਕੇ ਰੋਟੀਆਂ ਰਿਸ਼ਤੇਦਾਰ ਕਰ ਜਾਣਗੇ ਖੁਸ਼। ਖਵਾ ਦੇ ਗੇੜੇ ਆਟੇ ਦੇ ਪੂਰੇ। ਮੈਂ ਵੀ ਇੱਧਰ ਗੇੜਾ ਦੇ ਆਇਆ।
ਪੱਖਾ ਚੁੱਕ ਕੇ ਉੱਧਰ ਲਾ ਲਓ।
ਕਿੱਥੇ ਤੱਕ ਗਏ ਅੰਗਰੇਜ਼ ਓਏ?
ਨਹਿਰ ਤੱਕ।
ਨਹਿਰ ਤੱਕ। ਫਿਰ ਬੱਸ ਨਹੀਂ ਆਈ? ਹਾਂ, ਮੈਂ ਵੀ ਪੇਠੇ ਦੀਆਂ, ਪੇਠਾ ਵੀ ਫਰਾਈ ਕਰਤਾ, ਭਿੰਡੀ ਫਰਾਈ ਕਰਤੀ, ਗਾਜਰਾਂ ਫਰਾਈ ਕਰਤੀਆਂ ਤੇ ਉਧਰ ਸ਼ਿਮਲਾ ਮਿਰਚ ਵੀ ਫਰਾਈ ਕਰਤੀ। ਇੱਧਰ ਗੰਢੇ ਤੇ ਟਮਾਟਰ ਜੇ ਰਹਿ ਗਏ, ਮੈਨੂੰ ਲੱਗਦਾ ਇਹ ਵੀ ਸਾਬਤੀ ਸਿੱਟੂਗੀ ਮੰਮੀ। ਸਾਬਤੀ ਫਰਾਈ ਕਰੇਂਗੀ ਟਮਾਟਰ?
ਨਾ, ਕੱਟ ਕੇ ਕਰੂੰਗੀ, ਗੰਢੇ ਕੱਟੇ ਹੋਏ, ਟਮਾਟਰ ਕੱਟਣ ਵਾਲੇ ਆ।
ਕੱਟ ਕੇ ਕਰੂਗੀ ਫਰਾਈ। ਅੱਛਾ, ਚੱਲ ਕਰ ਦੇ।
ਲੈ ਵੀ ਇੱਧਰ ਆਪਣੇ ਮੋਟਰਸਾਈਕਲ ਖੜੇ ਨੇ।
ਚੱਲੀਆਂ ਚੱਕਣੀਆਂ ਨੇ।
ਇਹ ਵੀ ਅੰਗਰੇਜ਼ ਕਹਿੰਦਾ, ਅੰਗਰੇਜ਼ ਕੀ ਆਂਦਾ ਸੀ?
ਹੈ।
ਕੀ ਆਂਦਾ ਸੀ ਤੂੰ?
ਮੈਂ ਮਾਸੀ ਆਈ ਚੰਗੀ ਧਿਆਨ ਲਾਈ ਤੂੰ ਸਬਜ਼ੀ ਬਣਾ।
ਲੈ ਅੰਗਰੇਜ਼ ਕਹਿੰਦਾ ਵੀ ਮਾਸੀ ਚੰਗੀ ਧਿਆਨ ਨਹੀਂ ਲਾਈ ਆ ਸਬਜ਼ੀ ਬਣਾਉਣ ਵਾਸਤੇ, ਤੇਰੇ ਵਾਸਤੇ ਹੀ ਲਾਈ ਆ, ਵੀ ਕਿਤੇ ਤੇਰੀ ਆਪ ਭਗਤ 'ਚ ਕਮੀ ਨਾ ਰਹਿ ਜੇ, ਕਿਤੇ ਲਾਂਭੇ ਦਵੇਂ, ਕੱਲ੍ਹ ਨੂੰ ਮੈਂ ਵੀ ਜਾਣਾ ਹੁੰਦਾ।
ਹਾਂ, ਤੇਰੇ ਵਾਸਤੇ ਲਾਈ।
ਲੈ ਵੀ ਹੁਣ ਅਸੀਂ ਜਾਂਦੇ ਆ ਬਾਜ਼ਾਰ 'ਚ, ਗੇੜਾ ਸ਼ੇੜਾ ਲਾ ਕੇ ਆਉਂਦੇ ਹੈਗੇ ਆ। ਆਈ ਖਲੋ ਜੋ, ਖਲੋ ਜੋ, ਖਲੋ ਜੋ।
ਕੀ ਹੋ ਰਿਹਾ? ਤੇਰੇ ਗੇਅਰ ਫਸ ਰਿਹਾ।
ਗੇਅਰ ਅੜਿਆ ਪਿਆ ਇਹਦਾ।
ਗੇਅਰ ਅੜੂਗਾ ਹੌਲੀ ਹੌਲੀ। ਅੜੂਗਾ ਗੇਅਰ ਤੇ।
ਗੇਅਰ ਨਹੀਂ ਅੜਨ ਦਿੰਦੇ ਆਪਾਂ। ਲੈ ਵੀ ਇੱਧਰ ਮਾਤਾ ਨੇ ਮੈਨੂੰ ਲੱਗਦਾ ਆਹ ਕੀ ਬਣ ਗਿਆ, ਜ਼ੂਮ ਇਨ ਜ਼ਿਆਦਾ ਹੋ ਗਿਆ। ਮਾਤਾ ਨੇ
ਮਿਕਸ ਵੈਜ ਬਣਾਉਣ ਲਾ।
ਮਿਕਸ ਵੈਜ ਤੋਂ ਪਤਾ ਨਹੀਂ ਆ ਨਵੀਂ ਰੈਸਪੀ ਕੀ ਬਣਾਈ ਜਾਂਦੀ ਹੁਣ, ਕੜਾਹੀ 'ਚ ਗੇੜੇ ਖਵਾਈ ਜਾਂਦੀ ਆ। ਹੁਣ ਮੈਂ ਤੇ ਅੰਗਰੇਜ਼ ਚੱਲਾਂਗੇ। ਕਿੱਥੇ ਜਾਂਦੇ? ਬਾਜ਼ਾਰ 'ਚ?
ਬਾਜ਼ਾਰ।
ਬਾਜ਼ਾਰ 'ਚ ਜਾਂਦੇ ਆ, ਬਾਹਰ ਕੱਢ ਲੈਂਦੇ ਆ।
ਪਿੱਛੇ ਬਾਜ਼ਾਰ, ਚੱਲ ਬਾਹਰ ਕੱਢ ਇਹਨੂੰ।
ਲੈ ਵੀ ਆ ਆਪਣੇ ਘਰ ਦੇ ਐਨ ਮਾਹੌਲ ਪੂਰਾ ਐਂਡ ਗੱਲਬਾਤ ਹੈ। ਇੱਧਰ ਸ਼ਿਕਾਰੀ ਲਈ ਫਿਰਦੇ ਆ ਬਾਈ ਹੁਣੀ, ਡਾਬਰਮੈਨ ਮੂਸੇ ਵਾਲੇ ਨਾਲ ਦਾ ਸੀਗਾ ਹੀ ਮੈਨੂੰ ਲੱਗਦਾ। ਐਨ ਗੱਲਬਾਤ ਹੋਈ। ਗਰਮੀ ਸੀ ਬਾਹਲੀ, ਲਾ ਕੇ ਕੂਲਰ ਸਾਡੇ ਵਾਲੇ ਤਾਂ ਆ ਬਹਿ ਗਏ।
ਮੈਨੂੰ ਫੋਨ ਉਹਨੇ ਹੁਣ ਕੀਤਾ।
ਇੱਧਰ ਬਾਪੂ ਬੁੱਕ ਪੜ੍ਹੀ ਜਾਂਦਾ, ਮਾਸੀ ਵਾਲਾ ਪੂਰਾ ਬਿਜੀ ਹੈ ਬਿਜ਼ਨਸ ਦੇ ਕੰਮ 'ਚ।
ਚੱਲ ਫਿਰ ਕਰਦੀ ਫਿਰ ਉਹਨੂੰ ਜੇ ਦੱਸਦੀ ਜੇ ਫਿਰ ਗਿਆ, ਕਹਿੰਦਾ ਮੈਂ ਗੱਡੀ ਖਿਲਾਰ ਕੇ ਜਾਊਂਗਾ ਅੱਜ।
ਅੱਛਾ, ਇਹ ਬਸ ਆਪਦੇ ਕੰਮਾਂ ਕਾਰਾਂ 'ਚ ਬਿਜੀ ਰਹਿੰਦਾ ਬੰਦਾ, ਪੂਰਾ ਫੁੱਲ ਬਿਜੀ ਬੰਦਾ।
ਜੇ ਬਣਦਾ ਹੋਇਆ ਭਰਾ ਦੇ।
ਉੱਧਰ ਦਾਸ ਹੋਣੀ ਬੈਠੇ ਨੇ, ਆਪਾਂ ਇਕੱਲੇ ਬੈਠੇ, ਨਾ ਆਪਾਂ ਨੂੰ ਅੱਜ ਕੋਈ ਕੰਮ ਆ, ਨਾ ਕੋਈ ਗੱਲ ਆ, ਨਾ ਕੋਈ ਬਾਤ ਹੈ। ਉਹ ਬੈਠੇ ਨੇ ਉੱਧਰ ਬਿਜੀ ਹੋਏ ਫੋਨਾਂ 'ਤੇ, ਉੱਧਰ ਬੁੱਕ ਪੜ੍ਹੀ ਜਾਂਦੇ ਆ।
ਚੰਗਾ ਲਿਆ ਤਿੰਨ ਕੰਮ ਪਿੱਛੇ ਲੋਕਾਂ ਦਾ।
ਆਪਾਂ ਇਹਨਾਂ 'ਚ ਬੈਠੇ ਆ, ਮੂੰਹ ਵੱਲ ਵੇਖੀ ਇਹਨਾਂ ਬੈਠੇ ਵੀ ਕੀ ਕਰਨਗੇ।
ਧੁੱਪ ਦਾ ਤੈਨੂੰ ਥੋੜਾ ਸੀ।
ਆਹ 'ਚ ਕਰੋ ਚੈੱਕ
ਉਹ ਕੱਲ ਮੈਂ ਵਧੀਆ ਭਰਾਤੀ ਗੱਡੀ ਸਰੀਏ ਵਾਲੀ, 5000 ਰੁਪਏ ਦੇ ਬਾਹਰ ਨਿਕਲਾ ਪਟਿਆਲੇ ਦਾ।
ਪਲਾਂਟਸ। ਇਹ ਆਹ ਪਲਾਂਟ ਨਾ ਮੈਨੂੰ ਸਭ ਤੋਂ ਘੈਂਟ ਲੱਗਦਾ। ਇੱਕ ਤਾਂ ਆਹ ਜਿਹੜਾ ਆਹ ਸਭ ਤੋਂ ਫਰੰਟ ਵਾਲਾ, ਇੱਕ ਉਹ ਜਿਹੜਾ ਪਿੱਛੇ ਜਿਹਾ। ਐਨ ਪੂਰੀ ਗੱਲਬਾਤ ਘੈਂਟ ਆ, ਸੋਹਣੇ ਲੱਗਦੇ ਆ ਭਾਈ।
ਹਾਂ, ਵਧੀਆ, ਨਾਲ ਸਫ਼ਰ ਵੀ ਘੱਟ ਯਾਰ, ਸਰਵਿਸ ਵੀ ਕਰਕੇ।
ਗੱਲ ਤੁਸੀਂ ਵੀ ਰੱਖੋ ਯਾਰ, ਬਹੁਤ ਸੋਹਣੇ ਲੱਗਦੇ ਘਰੇ ਬੂਟੇ ਪਏ, ਲਿਆਓ।
ਫੇਰ ਤੇ ਨਾਲੇ ਜੱਗ ਪੁੱਛ।
ਹਾਂਜੀ ਆਓ।
Harneet ਉੱਠ,
ਗੁਰਪ੍ਰੀਤ ਦੁੱਧ ਫੜਨਾ ਇੱਥੇ।
ਗੁਰਪ੍ਰੀਤ ਲੈਣਾ ਨੇ।
ਐ ਕੂਕ ਸੁੱਤੀ ਆ, ਠਾਓ ਇਹਨੂੰ। ਇਹਨੇ ਦੁਪਹਿਰੇ ਆ ਕੇ ਮੈਨੂੰ ਉਠਾਇਆ ਸੀ। ਉੱਠ Harneet,
ਅੱਜ 12 ਵਜੇ ਜਦੋਂ ਆਏ ਨੇ ਉਦੋਂ ਉਠਾਇਆ ਉਹਨੂੰ।
ਮਾਰ ਇਹਦੇ ਚੰਡ ਇੱਕ ਕੰਨ ਤੇ।
ਆਏਂਗੇ ਮਾਰੋ।
ਉੱਠ। ਹਾਂ,
ਐ।
ਇਹਦੇ ਵਾਸਤੇ ਬਣਾਈ ਅੱਜ ਅਸੀਂ ਮਿਕਸ ਵੈਜ। ਖਾਏਂਗੀ ਤੂੰ? ਹੈ ਹਰਕੀਰਤ?
Harneet ਖਾਏਂਗੀ? ਤੰਗ ਬੜਾ ਕਰਦੀ ਹੈ ਸਾਨੂੰ। ਤੰਗ ਕਰਦੀ ਹੈ ਤੂੰ? ਦੱਸੀ, ਹੈਲੋ ਕਹਿ ਦੇ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਕਹਿ ਦੇ। ਸਤਿ ਸ੍ਰੀ ਅਕਾਲ। ਲਲਕਾਰਾ ਮਾਰ ਦੇ। ਜੋੜ ਦੇ, ਜੋੜ ਤੇ ਹੱਥ ਓਏ ਜੋੜ ਤੇ, ਕਹਿੰਦੀ ਸਤਿ ਸ੍ਰੀ ਅਕਾਲ। ਹੱਥ ਜੋੜ ਦੇ। ਚਲੋ ਬਸ। ਇੱਕ ਹੱਸ ਕੇ ਵਿਖਾ ਦੋ। ਹੱਸ ਕੇ ਵਿਖਾਈ, ਹੱਸ ਕੇ, ਹਾਂ ਹੱਸ ਕੇ ਵਿਖਾ ਦੋ। ਇਹ ਹਰਕੀਰਤ ਚੱਲੀ ਆ, Harneet ਚੱਲੀ ਹੁਣ ਪਿੰਡ ਹਨਾ? ਦਾਦਕੇ ਚੱਲੀ Harneet? ਨਾਨਕਿਆਂ ਤੋਂ ਚੱਲੀ ਆ ਦਾਦਕੇ।
ਹਾਂ ਹਾਂ।
ਹਾਂ, ਕੀ ਆਂਦਾ ਡੈਡੀ ਤੇਰਾ? ਹਾਂ, ਐਵੇਂ ਖੜਾਇਆ ਤੈਨੂੰ ਵੀ ਮੈਂ।
Harneet.
ਹਾਂ, ਹੁਣ ਹੱਸਦਾ ਕੱਚਾ ਜਾ ਹਨਾ Harneet? ਪਹਿਲਾਂ ਪੁੱਤ ਤੇਰੇ ਡੈਡੀ ਨੂੰ ਚੱਕੀ ਫਿਰਦਾ ਹੁੰਦਾ ਸੀ ਮੈਂ, ਹੁਣ ਤੈਨੂੰ ਚੱਕੀ ਫਿਰਦੇ ਆ।
Harneet. ਹਾਂ। ਹਾਂ।